ਪੂਰੀ ਪੰਚਾਇਤ ਦੇ ਵੱਲੋਂ ਤੇ ਪਿੰਡ ਦੇ ਸਹਿਯੋਗ ਦੇ ਨਾਲ ਜਿਹੜੀਆਂ ਤੀਆਂ ਸੀ ਅੱਜ ਲਵਾਈਆਂ ਗਈਆਂ ਨੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਇੱਕ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਸੀ ਜਿਹੜਾ, ਉਹ ਅਸੀਂ ਸਾਰੇ ਪੰਜਾਬ ਦੇ ਜਿਹੜੇ ਵਾਸੀ ਆ ਉਹ ਦੇਖ ਰਹੇ ਹਾਂ। ਤੇ ਪਾਰਟੀ ਦੇ ਵੱਲੋਂ ਡਿਊਟੀ ਲੱਗੀ ਹੋਈ ਹੈ, ਜਿੱਥੇ ਵੀ ਆਪਣੇ ਹਲਕੇ ਦੇ ਵਿੱਚ ਇਹ ਪ੍ਰੋਗਰਾਮ ਨੇ ਜਿਹੜੇ ਤੀਆਂ ਦੇ, ਸੱਭਿਆਚਾਰ ਦਾ ਸਾਡਾ ਜਿਹੜਾ ਬਹੁਤ ਵੱਡਾ ਮਹੱਤਵਪੂਰਨ ਅੰਗ ਹੈ, ਕਿਤੇ ਨਾ ਕਿਤੇ ਖੋ ਗਿਆ ਸੀਗਾ। ਪਿਛਲੇ 3 ਸਾਲਾਂ ਤੋਂ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਵਲੰਟੀਅਰ, ਸਰਪੰਚ ਸਾਹਿਬਾਨ, ਪਿੰਡ ਦੇ ਸਾਥੀ।
ਸੁਣਨੀ ਕੁੜੀਏ ਮਛਲੀ ਵਾਲੀਏ, ਸੁਣਨੀ ਕੁੜੀਏ ਮਛਲੀ ਵਾਲੀਏ, ਮਛਲੀ ਨਾ ਚਮਕਾਈਏ ਨੀ ਖੂਹ ਟੋਭਿਆਂ ਤੇ ਚਰ ਚਰ ਹੁੰਦੀ, ਟੋਭਿਆਂ ਤੇ ਚਰ ਚਰ ਹੁੰਦੀ, ਚਰ ਚਰ ਨਾ ਕਰਵਾਈਏ ਨੀ ਆਪਣੇ ਮਾਪਿਆਂ ਦੀ ਫੁੱਲ ਵਰਗੀ ਰੱਖ ਜਾਈਏ ਨੀ ਆਪਣੇ ਮਾਪਿਆਂ ਦੀ। ਥੜਿਆਂ ਬਾਝ ਨਾ ਪਿੱਪਲ ਸੌਂਦੇ, ਫੁੱਲਾਂ ਬਾਝ ਕਲਾਈਆਂ, ਬਈ ਸੱਗੀ ਫੁੱਲ ਸਿਰਾਂ ਤੇ ਸੌਂਦੇ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ।
ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ।
ਲਓ ਜੀ, ਪਾਓ, ਜਿਸਨੇ ਵੀ ਬੋਲੀਆਂ ਪਾਉਣੀਆਂ ਨੇ, ਆਓ ਅਸੀਂ ਵੀ ਥੱਲੇ ਆਉਂਦੇ ਹਾਂ।
ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ। ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ।
ਨੂੰ ਨੀ ਆਈ ਵੀਰ ਨਾ ਪਾਇਆ ਤੀਆਂ ਨੂੰ ਨੀ ਆਈ।
ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਤੀਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਵੱਡੇ ਵੀਰ ਨੂੰ ਚੰਦ ਚੜ੍ਹ ਗਿਆ ਤੀਆਂ ਦੇ
ਨੇੜੇ, ਭੇਜੀ ਮਾਏ ਵੱਡੇ ਵੀਰ ਨੂੰ, ਚੰਦ ਚੜ੍ਹ ਗਿਆ ਤੀਆਂ ਦੇ ਨੇੜੇ, ਭੇਜੀ ਮਾਏ ਵੱਡੇ ਵੀਰ ਨੂੰ।
ਛੋਟੇ ਕਹਿੰਦੀਆਂ ਮੈਂ ਜਾਵਾਂਗੇ ਵੱਡੇ ਵੀਰ
ਕੀਤਾ ਜਾਣਾ ਹੈ। ਤਾੜੀਆਂ ਮਾਰ ਦਿਓ ਜੀ ਸਾਰੇ। ਬਹੁਤ ਬਹੁਤ ਧੰਨਵਾਦ ਮੈਡਮ ਜਸਵੀਰ ਕੌਰ ਜੀ ਸ਼ੇਰਗਿੱਲ ਦਾ ਸਾਡੇ ਇਸ ਤੀਜ ਮੇਲੇ ਦੇ ਵਿੱਚ ਪਹੁੰਚਣ ਤੇ। ਸੋ ਅਸੀਂ ਹਰ ਸਾਲ ਇਸੇ ਤਰ੍ਹਾਂ ਮੇਲਾ ਲਗਾਇਆ ਕਰੀਏ ਤੇ ਮੈਡਮ ਨੂੰ ਇਸੇ ਤਰ੍ਹਾਂ ਸਨਮਾਨਿਤ ਕਰੀਏ। ਸੋ ਆਸ ਕਰਦੇ ਹਾਂ ਕਿ ਇਸ ਤਰ੍ਹਾਂ ਹਰ ਸਾਲ ਮੇਲੇ ਲਗਾਈਏ। ਸੋ ਬਹੁਤ ਬਹੁਤ ਧੰਨਵਾਦ ਕਰਦੇ ਜੀ ਮੈਡਮ ਸ਼ੇਰਗਿੱਲ ਜੀ ਦਾ, ਸਾਡੀ ਗ੍ਰਾਮ ਪੰਚਾਇਤ ਦਾ। ਸੋ ਜਿਹੜੇ ਆਪਣੇ ਝੂਲੇ ਲਗਾਏ ਨੇ ਗ੍ਰਾਮ ਪੰਚਾਇਤ ਵੱਲੋਂ, ਓਪਨ ਜਿੰਮ ਲਗਾਈ ਗਈ ਹੈ ਤੇ ਉਹਨਾਂ ਦਾ ਉਦਘਾਟਨ ਮੈਡਮ ਸ਼ੇਰਗਿੱਲ ਜੀ ਦੁਆਰਾ ਕੀਤਾ ਜਾਣਾ ਹੈ। ਕਰਦੇ ਹਾਂ ਮੈਡਮ ਦਾ ਇੱਥੇ ਪਹੁੰਚਣ ਤੇ। ਸਾਰੀਆਂ ਮਾਤਾਵਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ ਇੱਥੇ ਪਹੁੰਚਣ ਤੇ।
ਤੂੰ ਬਹਿ ਜਾ ਉਰੇ। ਜਾ ਬੈਠੂਗਾ ਇਹ।
ਇੱਕ ਜਣਾ ਬਹਿ ਜਾਓ।
ਚੱਲ ਤੂੰ ਬੈਠ, ਇਹਨੂੰ ਪਤਾ ਨਹੀਂ, ਛੋਟਾ ਹੈ ਜਿਹਨੂੰ ਇੱਧਰ ਕਰ ਲਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਕਹੋਗੇ ਜੀ, ਤੁਸੀਂ ਅੱਜ ਤੀਆਂ ਤੇ ਪੁੱਜੇ ਹੋ ਖੋਖਰ ਵਿਖੇ ਜੀ?
ਦੇਖੋ ਜੀ, ਅੱਜ ਜਿਹੜਾ ਅਸੀਂ ਇੱਥੇ ਪਿੰਡ ਖੋਖਰ ਖੁਰਦ ਦੇ ਵਿੱਚ ਪਹੁੰਚੇ ਹਾਂ, ਪੂਰੀ ਪੰਚਾਇਤ ਦੇ ਵੱਲੋਂ ਤੇ ਪਿੰਡ ਦੇ ਸਹਿਯੋਗ ਦੇ ਨਾਲ ਜਿਹੜੀਆਂ ਤੀਆਂ ਸੀ ਅੱਜ ਲਵਾਈਆਂ ਗਈਆਂ ਨੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਇੱਕ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਸੀ ਜਿਹੜਾ, ਉਹ ਅਸੀਂ ਸਾਰੇ ਪੰਜਾਬ ਦੇ ਜਿਹੜੇ ਵਾਸੀ ਹਾਂ ਉਹ ਦੇਖ ਰਹੇ ਹਾਂ। ਤੇ ਪਾਰਟੀ ਦੇ ਵੱਲੋਂ ਡਿਊਟੀ ਲੱਗੀ ਹੋਈ ਹੈ, ਜਿੱਥੇ ਵੀ ਆਪਣੇ ਹਲਕੇ ਦੇ ਵਿੱਚ ਇਹ ਪ੍ਰੋਗਰਾਮ ਨੇ ਜਿਹੜੇ ਤੀਆਂ ਦੇ, ਸੱਭਿਆਚਾਰ ਦਾ ਸਾਡਾ ਜਿਹੜਾ ਬਹੁਤ ਵੱਡਾ ਮਹੱਤਵਪੂਰਨ ਅੰਗ ਹੈ, ਕਿਤੇ ਨਾ ਕਿਤੇ ਖੋ ਗਿਆ ਸੀਗਾ।
ਪਿਛਲੇ 3 ਸਾਲਾਂ ਤੋਂ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਵਲੰਟੀਅਰ, ਸਰਪੰਚ ਸਾਹਿਬਾਨ, ਪਿੰਡ ਦੇ ਸਾਥੀ ਸਭ ਦੇ ਸਹਿਯੋਗ ਦੇ ਨਾਲ ਇਹ ਲੱਗ ਰਹੇ ਨੇ। ਅੱਜ ਖੋਖਰ ਖੁਰਦ ਦੇ ਵਿੱਚ ਆਏ ਆ, ਬਹੁਤ ਹੀ ਵੱਡਾ ਮਾਣ ਤੇ ਪਿਆਰ ਸਤਿਕਾਰ ਪਿੰਡ ਵਾਸੀਆਂ ਨੇ, ਮੇਰੀਆਂ ਮਾਵਾਂ ਭੈਣਾਂ ਨੇ ਦਿੱਤਾ ਹੈ ਤੇ ਹਮੇਸ਼ਾ ਆਪਣੇ ਨਾਲ ਖੜਨ ਦੀ ਗੱਲ ਕਹੀ ਹੈ। ਤੇ ਨਾਲ ਹੀ ਨਾਲ ਜਿਹੜੇ ਝੂਲੇ ਨੇ ਇਹ ਆਏ ਹੋਏ ਨੇ ਤੇ ਇਹਨਾਂ ਦਾ ਵੀ ਜਿਹੜਾ ਉਦਘਾਟਨ ਹੈ ਉਹ ਅੱਜ ਸਰਪੰਚ ਸਾਹਿਬ ਵੱਲੋਂ ਕਰਵਾਇਆ ਗਿਆ। ਤੇ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਗ੍ਰਾਂਟਾਂ ਨੇ ਜਿਹੜੀਆਂ ਪੂਰੇ ਦਿੜ੍ਹਬੇ ਹਲਕੇ ਦੇ ਵਿੱਚ ਹੀ ਨਹੀਂ ਬਲਕਿ ਪੰਜਾਬ ਦੇ ਵਿੱਚ ਨੇ, ਜਿਹੜੀਆਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਤੇ ਸਾਡੇ ਹਲਕੇ ਦੇ ਵਿਧਾਇਕ ਮੰਤਰੀ, ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਵੱਲੋਂ ਪੂਰੇ ਹਲਕੇ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਗ੍ਰਾਂਟਾਂ ਨੇ ਉਹ ਭੇਜ ਕੇ ਬੱਚਿਆਂ ਦੀਆਂ ਐਜੂਕੇਸ਼ਨ ਦਾ, ਹੈਲਥ ਦਾ ਜਿਹੜਾ ਧਿਆਨ ਹੈ, ਪਿੰਡਾਂ ਦੀਆਂ ਜਿਹੜੀਆਂ ਜਿਹੜੀਆਂ ਲੋੜਾਂ ਨੇ ਉਹਨਾਂ ਨੂੰ ਪੂਰਾ ਕੀਤਾ ਜਾਵੇ।
ਠੀਕ ਹੈ ਜੀ, ਧੰਨਵਾਦ।
ਓਕੇ ਜੀ, ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ।
ਸੋ ਸਾਡੀ ਗ੍ਰਾਮ ਪੰਚਾਇਤ ਤੇ ਇੱਥੇ ਪਹੁੰਚੀਆਂ ਸਾਰੀਆਂ ਮਾਤਾਵਾਂ ਭੈਣਾਂ ਵੱਲੋਂ ਮੈਡਮ ਜਸਵੀਰ ਕੌਰ ਸ਼ੇਰਗਿੱਲ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜੋ ਸਾਡੇ ਇਸ ਮੇਲੇ ਦੇ ਵਿੱਚ ਪਹੁੰਚ ਕੇ ਇਸ ਮੇਲੇ ਦੀ ਰੌਣਕ ਵਧਾਈ। ਬਹੁਤ ਬਹੁਤ ਧੰਨਵਾਦ।